ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ RanglaPunjab ਦੇ ਨਾਲ ਤੇ ਆਪਾਂ ਪਹੁੰਚੇ ਹੋਏ ਆ ਬਰਨਾਲਾ, ਜਿੱਥੇ ਕਿ ਕਿਸਾਨਾਂ ਦੀ ਮਹਾਪੰਚਾਇਤ ਹੋ ਰਹੀ ਹੈ ਤੇ ਆਪਾਂ ਗੱਲਬਾਤ ਕਰਦੇ ਆ ਕਿਸਾਨ ਯੂਨੀਅਨ ਦੇ ਸੀਨੀਅਰ ਆਗੂ ਬਲਦੇਵ ਸਿੰਘ ਜੀ ਸੰਦੋਆ ਦੇ ਨਾਲ ਤੇ ਜਾਣਦੇ ਆ ਕੀ ਇਹ ਸਾਰਾ ਮਸਲਾ ਤੇ ਕਿਸ ਸੰਬੰਧ ਵਿੱਚ ਏਡਾ ਇਕੱਠ ਕੀਤਾ ਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਪ੍ਰਧਾਨ ਸਾਹਿਬ ਜੀ, ਪਹਿਲਾਂ ਤਾਂ ਇਹ ਦੱਸੋ, ਜਿਹੜਾ ਏਡੀ ਵੱਡੀ ਮਹਾਪੰਚਾਇਤ ਕੀਤੀ ਗਈ ਹੈ, ਇਹ ਕਿਸ ਮੰਤਵ ਦੇ ਲਈ ਤੇ ਕੀ ਸੰਦੇਸ਼ ਦੇ ਲਈ ਕੀਤੀ ਗਈ ਹੈ ਜੀ?
ਸੋ ਬਲਦੇਵ ਸਿੰਘ ਸੰਦੋਹਾ, ਬੀਕੇ ਜੀ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ ਆਂਗੇ। ਸੋ ਅੱਜ ਜਿਹੜੀ ਇੱਥੇ ਇੱਕ ਮਹਾ ਪੰਚਾਇਤ ਬੁਲਾਈ ਗਈ ਹੈ, ਉਹਦਾ ਮੇਨ ਪ੍ਰੋਪਰ ਸਾਡਾ ਜਿਹੜਾ ਜਿਵੇਂ ਤੇਰਾਂ ਮਹੀਨੇ ਪਹਿਲਾਂ ਦਿੱਲੀ ਦੇ ਵਿੱਚ ਅੰਦੋਲਨ ਕੀਤਾ, ਅੰਦੋਲਨ ਦੌਰਾਨ ਸਾਡੀ ਸਰਕਾਰ ਨੇ ਬਿੱਲ ਵਾਪਸ ਲਏ ਔਰ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ, ਉਹਨਾਂ ਮੰਗਾਂ ਦੇ ਵਿੱਚੋਂ ਕਾਫੀ ਮੰਗਾਂ ਜਿਹੜੀਆਂ ਸਾਡੀਆਂ ਅਜੇ ਤੱਕ ਅਧੂਰੀਆਂ ਪਈਆਂ, ਲਾਗੂ ਨਹੀਂ ਕੀਤੀਆਂ। ਨਾ ਲਾਗੂ ਕਰਕੇ ਅਗਲਾ ਸਾਡੇ ਤੇ ਨਵਾਂ ਇੱਕ ਸਰਕਾਰ ਹਮਲਾ ਕਰਨ ਜਾ ਰਹੀ ਹੈ। ਸੋ ਹਮਲਾ ਕਿਹੜਾ ਹੈ ਕਿ ਜਿਵੇਂ ਸਾਡੇ ਭਾਰਤ ਦੇ ਵਿੱਚ ਪਿਛਲੇ ਦਿਨੀ ਇੱਕ ਸੰਮੇਲਨ ਹੋਇਆ, ਉਸ ਸੰਮੇਲਨ ਦੇ ਵਿੱਚ ਚੋਰੀ ਛਿਪੇ ਸਾਡੇ ਭਾਰਤ ਦੇ ਜੇ ਖਾਸ ਕਰਕੇ ਜੇ ਕਹਿਣਾ ਹੋਵੇ ਖੇਤੀ ਕਰਨ ਵਾਲੇ ਲੋਕਾਂ ਦੇ ਇੱਕ ਬਹੁਤ ਵੱਡਾ ਜਿਹੜਾ ਉਹਨਾਂ ਦੇ ਖਿਲਾਫ ਆਪਣਾ ਫੈਸਲਾ ਲੈ ਕੇ ਆ ਰਹੀ ਹੈ। ਉਹ ਫੈਸਲਾ ਕੀ ਹੈ ਕਿ ਜਿਵੇਂ ਦੁੱਧ ਪੈਦਾ ਕਰਨ ਵਾਲੇ, ਫਲ ਫਰੂਟ ਪੈਦਾ ਕਰਨ ਵਾਲੇ ਔਰ ਅਨਾਜ ਪੈਦਾ ਕਰਨ ਵਾਲੇ ਜਿਹੜੇ ਲੋਕ ਉਹ ਪੈਦਾ ਕਰ ਰਹੇ ਆ, ਉਹ ਚੀਜ਼ਾਂ ਜਿਹੜੀਆਂ ਵਸਤੂਆਂ, ਉਹ ਵਸਤੂਆਂ ਬਾਹਰਲੇ ਦੇਸ਼ ਵਾਲੇ ਵੀ ਪੈਦਾ ਕਰਦੇ ਨੇ, ਪਰ ਬਾਹਰਲੇ ਦੇਸ਼ ਦੇ ਵਿੱਚ ਸਾਡੇ ਜਿਹੜਾ ਪੈਦਾ ਕਰਨ ਵਾਲਾ ਹੈ ਉਹਨੂੰ ਖੜਾ ਰੱਖਣ ਵਾਸਤੇ ਉਹਦੀ ਸਪੋਰਟ ਕਰਦੇ ਨੇ, ਪਰ ਸਾਡੇ ਭਾਰਤ ਦੇ ਵਿੱਚ ਜਿਹੜਾ ਪੈਦਾ ਕਰਨ ਵਾਲਾ ਹੈਗਾ ਉਹਨੂੰ ਸਾਡੀ ਸਰਕਾਰ ਹੋਰ ਕਮਜ਼ੋਰ ਕਰਨ ਤੇ ਤੁਲੀ ਹੋਈ ਹੈ ਕਿ ਜਿਹੜਾ ਪੈਦਾ ਕਰਨ ਵਾਲੀ ਚੀਜ਼ ਹੈਗੀ, ਖਾਸ ਕਰਕੇ ਜ਼ਮੀਨ, ਉਹ ਅਸੀਂ ਕੁਝ ਗਿਣਵੇਂ ਲੋਕਾਂ ਨੂੰ ਦੇਣੀ ਹੈ। ਉਹਦਾ ਮੇਨ ਇਹ ਹੈਗਾ ਕਿ ਜਿਹੜੀਆਂ ਸਾਡੇ ਸਮਝੌਤੇ ਕਰਦੀਆਂ ਸਰਕਾਰਾਂ, ਉਹ ਸਮਝੌਤਿਆਂ ਦੇ ਵਿੱਚ ਚਾਹੇ ਉਹ ਫਲ ਫਰੂਟ ਹੈ, ਚਾਹੇ ਦੁੱਧ ਹੈ, ਚਾਹੇ ਮਤਲਬ ਅਨਾਜ ਹੈ, ਉਹ ਸਮਝੌਤੇ ਦੇ ਵਿੱਚ ਜਿਹੜਾ ਐਗਰੀ ਹੁੰਦਾ ਉਹ ਐਗਰੀ ਅਨੁਸਾਰ ਭਾਵੇਂ ਸਾਡਾ ਅਨਾਜ ਸੜੀ ਜਾਂਦਾ ਹੈ। ਜਿੰਨਾ ਦੂਜੇ ਦੇਸ਼ ਦੇ ਨਾਲ ਅਸੀਂ ਮੰਨ ਲਓ ਕਣਕ ਹੈ, ਕਣਕ ਅਸੀਂ ਦੂਜੇ ਦੇਸ਼ ਦੇ ਨਾਲ ਕਰ ਲਈ ਕਿ ਅਸੀਂ ਮੰਨ ਲਓ ਪੰਜ ਹਜ਼ਾਰ ਟਨ ਹੈ ਜਿਹੜਾ ਅਸੀਂ ਕਣਕ ਹਰ ਹਾਲਤ ਲੈਣੀ ਹੈ, ਚਾਹੇ ਸਾਡੇ ਵਾਧੂ ਪਈ ਹੈ, ਉਹ ਲੈਣੀ ਪੈਣੀ ਹੈ। ਉਹਨਾਂ ਤੇ ਸਾਡੇ ਭਾਰਤ ਦਾ ਜਿਹੜਾ ਅਨਾਜ ਹੈ ਉਸ ਅਨਾਜ ਨੂੰ ਪ੍ਰੋਪਰ ਬਰਾਬਰ ਰੱਖਣ ਲਈ ਉਸ ਅਨਾਜ ਨੂੰ ਜਿਹੜਾ ਚਾਲੀ ਰੁਪਏ, ਕਹਿਣ ਦਾ ਭਾਵ ਸੌ ਮਗਰ ਸਾਡੀ ਭਾਰਤ ਦੀ ਸਰਕਾਰ ਹੈ ਜਿਹੜਾ ਟੈਕਸ ਲੈਂਦੀ ਹੈ। ਅੱਜ ਉਹ ਟੈਕਸ ਸਾਰੀਆਂ ਚੀਜ਼ਾਂ ਦੇ ਉੱਤੋਂ ਵਾਪਸ ਲੈ ਕੇ ਸਾਡੇ ਭਾਰਤ ਦੇ ਕਿਸਾਨ ਨੂੰ ਮਾਰਨਾ ਚਾਹੁੰਦੀ ਹੈ, ਜਿਸ ਕਰਕੇ ਅਸੀਂ ਉਹ ਫੈਸਲਾ ਵਾਪਸ ਲੈਣ ਲਈ, ਉਹ ਫੈਸਲਾ ਨਾ ਲਾਗੂ ਕਰੇ ਸਰਕਾਰ, ਅਸੀਂ ਉਹਦੀ ਤਿਆਰੀ ਦੇ ਵਿੱਚੋਂ ਭਾਵੇਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰ ਰਹੇ ਹਾਂ, ਚਾਹੇ ਅਸੀਂ ਪੰਜਾਬ ਦੇ ਵਿੱਚ ਪ੍ਰੋਗਰਾਮ ਕਰ ਰਹੇ ਹਾਂ, ਉਸ ਦੀ ਲੜੀ ਚੋਂ ਅੱਜ ਅਸੀਂ ਬਰਨਾਲੇ ਦੀ ਧਰਤੀ ਦੇ ਉੱਤੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਚੇਤਨ ਕਰਕੇ ਇੱਥੇ ਲੈ ਕੇ ਆਏ ਹਾਂ ਕਿ ਭਾਈ ਅਗਲੀ ਜਿਹੜੀ ਦੂਜੇ ਮਹੀਨੇ ਦੀ ਤੇਰਾਂ ਤਰੀਕ ਨੂੰ ਅਸੀਂ ਦਿੱਲੀ ਨੂੰ ਜਿਹੜਾ ਢਾਉਣ ਚੱਲੇ ਹਾਂ। ਜਿਹੜਾ ਸਾਡੇ ਖਿਲਾਫ ਪਹਿਲਾਂ ਜਿਹੜੇ ਸਾਡੇ ਹੋਏ ਸਾਡੇ ਨਾਲ ਵਾਅਦੇ ਉਹ ਪੂਰੇ ਨਹੀਂ ਕਰੇ, ਉਹਨਾਂ ਨੂੰ ਪੂਰੇ ਕਰਾਉਣਾ ਤੇ ਜਿਹੜੇ ਨਵੇਂ ਸਾਡੇ ਖਿਲਾਫ ਇਹ ਵਾਅਦੇ ਜਿਹੜੇ ਮਤਲਬ ਯਾਨੀ ਜਿਹੜੇ ਸਾਡੇ ਖਿਲਾਫ ਕੋਈ ਲੈ ਕੇ ਆ ਰਹੀ ਹੈ ਤੇ ਉਹਨਾਂ ਨੂੰ ਵਾਪਸ ਕਰਨ ਲਈ ਅਸੀਂ ਇਹ ਸਾਡੇ ਕਿਸਾਨਾਂ ਨੂੰ ਚੇਤਨ ਕਰਨ ਵਾਸਤੇ ਇਹ ਜਿਹੜੀ ਮਹਾਪੰਚਾਇਤ ਸੱਦੀ ਹੈ, ਜਿਹਦੇ ਵਿੱਚ ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਜਥੇਬੰਦੀਆਂ ਸ਼ਾਮਲ ਹੋਈਆਂ ਤੇ ਜਿਹੜਾ ਗੈਰ ਰਾਜਨੀਤਿਕ ਪਹਿਲਾਂ ਹੀ ਸਾਡਾ ਪੈਨਲ ਬਣਿਆ ਹੋਇਆ ਹੈਗਾ, ਉਹ ਸਾਰੇ ਦਾ ਸਾਰਾ ਅੱਜ ਬਰਨਾਲੇ ਦੀ ਧਰਤੀ ਤੇ ਆਇਆ ਹੋਇਆ। ਇਹ ਤੋਂ ਪਹਿਲਾਂ ਅਸੀਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਚੇਤਨ ਕਰਕੇ ਇਕੱਠੇ ਕੀਤਾ ਹੈਗਾ।
ਕਹਿਣ ਦਾ ਭਾਵ ਕਿ ਅਗਲੀ ਤੇਰਾਂ ਵਾਲੀ ਤੇਰਾਂ ਫਰਵਰੀ ਨੂੰ ਦਿੱਲੀ ਨੂੰ ਚਾਲੇ ਪਾਏ ਜਾਣਗੇ ਜੀ?
ਬਿਲਕੁਲ, ਜੇਕਰ ਸਰਕਾਰ ਪਿੱਛੇ ਨਾ ਹਟੀ, ਸਰਕਾਰ ਨੇ ਮਤਲਬ ਸਾਡੇ ਨਾਲ ਕੋਈ ਰਸਤਾ ਨਾ ਕਾਇਮ ਕੀਤਾ, ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਲਾਗੂ ਨਾ ਕੀਤੀਆਂ ਔਰ ਇਹ ਜਿਹੜਾ ਫੈਸਲਾ ਆਪਣਾ ਸਾਡੇ ਤੇ ਥੋਪਣ ਜਾ ਰਹੀ ਹੈ ਵਾਪਸ ਨਾ ਲਿਆ ਤਾਂ ਹਰ ਹਾਲਤ ਔਰ ਜਿਵੇਂ ਤੇਰਾਂ ਮਹੀਨੇ ਪਹਿਲਾਂ ਛੱਬੀ ਨੂੰ ਦਿੱਲੀ ਚੱਲੋ ਅੰਦੋਲਨ ਨੂੰ ਤੇ ਹੁਣ ਵੀ ਅਸੀਂ ਤੇਰਾਂ ਤਰੀਕ ਨੂੰ ਦਿੱਲੀ ਢਾਉਣ ਚੱਲੇ ਆ।
ਪ੍ਰਧਾਨ ਜੀ, ਜਿਵੇਂ ਤੁਸੀਂ ਸੈਂਟਰੀ ਸਰਕਾਰ ਦੀ ਗੱਲ ਕਰੀਏ, ਜਿਹੜੀ ਪੰਜਾਬ ਦੀ ਸਰਕਾਰ ਆ, ਇਹਨਾਂ ਨੇ ਵੀ ਕਿਸਾਨਾਂ ਦੇ ਨਾਲ ਬਹੁਤ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ। ਪੰਜਾਬ ਸਰਕਾਰ ਨੂੰ ਤੁਸੀਂ ਕਿਵੇਂ ਦੇਖਦੇ ਆ ਕਿ ਕਿਸਾਨਾਂ ਦੇ ਲਈ ਕੀ ਉਹ ਯਤਨਸ਼ੀਲਤਾ ਕੋਈ ਕਿਸਾਨਾਂ ਦੇ ਫਾਇਦੇ ਦਾ ਕੋਈ ਕਾਰਿਆ ਕੀਤਾ ਜਾਂ ਨਹੀਂ ਕੀਤਾ, ਕਿਵੇਂ ਦੇਖਦੇ ਹੋ?
ਚਲੋ, ਜਿੰਨਾ ਕੁ ਅਸੀਂ ਕਿਸਾਨਾਂ ਨੂੰ ਚੇਤਨ ਕੀਤਾ ਹੈ, ਜਿੰਨਾ ਕੁ ਕਿਸਾਨਾਂ ਦੇ ਵਿੱਚ ਵਿਚਰੇ ਆ, ਜਿੰਨੇ ਕੁ ਸਾਡੀ ਸਮਝ ਹੈ, ਤਾਂ ਅਸੀਂ ਉਸ ਮੁਤਾਬਕ ਕਿਸਾਨਾਂ ਨੂੰ ਕੁਝ ਹੱਦ ਤੱਕ ਚੇਤਨ ਕਰ ਚੁੱਕੇ ਆ। ਜਿਸ ਕਰਕੇ ਜੇ ਆਪਾਂ ਪਿਛਲੀਆਂ ਸਰਕਾਰਾਂ ਬੰਨੇ ਜਾਈਏ ਤਾਂ ਪਿਛਲੀਆਂ ਸਰਕਾਰਾਂ ਦੇ ਬੰਨੇ ਤਾਂ ਇਹ ਕਹਿੰਦੇ ਸੀਗੇ ਕਿ ਵੋਟ ਤਾਂ ਤੱਕੜੀ ਨੂੰ ਪਾਉਣੀ ਹੈ, ਦੂਜਾ ਕਹਿੰਦਾ ਸੀ ਪੰਜੇ ਨੂੰ ਪਾਉਣੀ ਹੈ, ਪਰ ਉਹ ਨਹੀਂ ਦੇਖਦੀਆਂ ਸੀ ਵੀ ਇਹਨਾਂ ਦਾ ਕਰਤਾਰ ਕੀ ਹੈ, ਇਹਨਾਂ ਦਾ ਪਿਛੋਕੜ ਕੀ ਹੈ। ਹੁਣ ਤਾਂ ਦੇਖ ਰਹੀਆਂ ਨੇਗੀਆਂ ਕਿ ਇਹ ਬੰਦਾ ਜਿਹੜਾ ਇਹਦਾ ਪਿਛੋਕੜ ਪਿਛਲਾ ਹੈਗਾ। ਜਿਹੜੀ ਅੱਜ ਸਰਕਾਰ ਹੈ, ਨਵੀਂ ਪਾਰਟੀ ਹੈ, ਨਵੀਂ ਪਾਰਟੀ ਦੀ ਆਉਣ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਤੋਹਫਾ ਦਿੱਤਾ, ਬਾਨਵੇਂ ਐਮਐਲਏ ਦਿੱਤੇ ਹੈ। ਮੇਰਾ ਖਿਆਲ ਹੈ ਪਚੱਤਰ ਸਾਲ 'ਚ ਕਿਸੇ ਪਾਰਟੀ ਨੂੰ ਬਾਨਵੇਂ ਐਮਐਲਏ ਨਹੀਂ ਮਿਲੇ, ਔਰ ਜੇਕਰ ਬਾਨਵੇਂ ਐਮਐਲਏ ਦਿੱਤੇ ਨਾ ਤਾਂ ਜਿੱਡਾ ਵੱਡਾ ਲੋਕਾਂ ਨੇ ਵਿਸ਼ਵਾਸ ਕੀਤਾ, ਓਨਾ ਵੱਡਾ ਸਾਡਾ ਵਿਸ਼ਵਾਸ ਘਾਤ ਕੀਤਾ ਸਾਡੀ ਅੱਜ ਦੀ ਮੌਜੂਦਾ ਸਰਕਾਰ ਨੇ। ਜਿਸ ਕਰਕੇ ਅੱਜ ਸਰਕਾਰ ਪਿੰਡਾਂ ਦੇ ਵਿੱਚ ਮੇਰਾ ਖਿਆਲ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਛਿੱਤਰ ਮਾਰਨਗੇ ਲੋਕ।
ਪਰ ਜਿਵੇਂ ਤੁਸੀਂ ਕਹਿ ਰਹੇ ਹੋ ਜੀ ਪੰਜਾਬ ਸਰਕਾਰ ਨੇ ਵਿਸ਼ਵਾਸਘਾਤ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਤਾਂ ਕਹਿਣਾ ਕਿ ਸਾਡੀ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਹੁੰਦੀ ਹੈ ਤੇ ਕਿਸਾਨ ਤੇ ਆਗੂ ਸਾਡੇ ਨਾਲ ਮੰਗਾਂ ਤੇ ਸਾਡੇ ਨਾਲ ਸਹਿਮਤੀ ਜਤਾ ਕੇ ਗਏ ਆ, ਤੇ ਜਿਹੜੇ ਧਰਨੇ ਮੁਜ਼ਾਹਰੇ ਕਰ ਰਹੇ ਆ ਕਿਸਾਨ, ਇਹ ਦੂਸਰੀਆਂ ਪਾਰਟੀਆਂ ਦੇ ਛੱਡੇ ਹੋਏ ਏਜੰਟ ਨੇ ਤੇ ਹੋਰ ਥੋੜੇ ਸਮੇਂ ਤੱਕ ਇਹਨਾਂ ਨੂੰ ਧਰਨੇ ਲਾਉਣ ਲਈ ਕੋਈ ਪ੍ਰੋਪਰ ਬੰਦਾ ਨਹੀਂ ਮਿਲਣਾ। ਜੇ ਇਦਾਂ ਹੀ ਕਰਦੇ ਰਹੇ ਤਾਂ ਇਹ ਵਜ੍ਹਾ ਨਹੀਂ ਜਗ੍ਹਾ ਦੇ ਕੇ ਧਰਨਾ ਲਾ ਲੈਂਦੇ ਆ। ਇਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਇਹੀ ਗੱਲ ਹੈ ਨਾ ਕਿ ਜਿਹੜੀ ਸਾਡਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਇਹ ਕਹਿੰਦਾ ਸੀ ਅਸੀਂ ਆ ਲੋਕਾਂ ਦੀ ਸਰਕਾਰ ਆ, ਅਸੀਂ ਲੋਕਾਂ ਦੇ ਵਿੱਚ ਰਹਿਣ ਵਾਲੀ ਸਰਕਾਰ ਆ। ਆਹ ਜਿਹੜੀਆਂ ਦੂਜੀਆਂ ਪਾਰਟੀਆਂ ਸੀ, ਇਹਨਾਂ ਨੇ ਮਤਲਬ ਜਾਣੀ ਸਾਡੇ ਪੰਜਾਬ ਸਰਕਾਰ, ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡੀ ਗਦਾਰੀ ਕੀਤੀ ਹੈ। ਜਿਹੜਾ ਲੁੰਗ ਲਾਣਾ ਲੈ ਕੇ ਚੱਲ ਪੈਂਦੇ ਸੀਗੇ, ਸਮਝੇ ਕਿ ਨਹੀਂ, ਵੀ ਐਗਰੀਕਲਚਰ ਜਿਹੜਾ ਜਿਹਨੂੰ ਕਹਿ ਲਈਏ ਵੀ ਪਾਇਆ ਇੱਕ ਬੰਦੇ ਮਗਰ ਪੰਜ ਸੌ ਬੰਦੇ, ਜਾਣੀ ਜਿਹੜੇ ਮੁਲਾਜ਼ਮ ਹੁੰਦੇ ਸੀਗੇ, ਪਤਾ ਨਹੀਂ ਕਿੰਨੀਆਂ ਗੱਡੀਆਂ ਹੁੰਦੀਆਂ ਸੀ। ਅੱਜ ਉਹੀ ਭਗਵੰਤ ਮਾਨ ਨਾਲ ਕਿੰਨੀਆਂ ਗੱਡੀਆਂ ਨੇਗੀਆਂ, ਕਿੰਨਾ ਹੈ। ਜਿਹੜਾ ਕਹਿੰਦਾ ਸੀਗਾ ਵੀ ਭਾਈ ਅਹ ਅਸੀਂ ਤਾਂ ਆਮ ਲੋਕਾਂ ਦੀ ਸਰਕਾਰ ਆ।
ਹਾਂ, ਜਿਵੇਂ ਕਿ ਮਾਨ ਸਾਹਿਬ ਕਹਿੰਦੇ ਕਿਸਾਨ ਦਾ ਪੁੱਤ ਆ, ਮੈਂ ਮਾਸਟਰ ਦਾ ਪੁੱਤ ਆ, ਕਿਸਾਨਾਂ ਲਈ।
ਅਸੀਂ ਆਮ ਲੋਕਾਂ ਦੀ ਸਰਕਾਰ ਆ, ਤਾਂ ਆਮ ਲੋਕਾਂ ਦੀ ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆਂ ਅਹ ਤੁਸੀਂ ਦੇਖੋ ਕਿ ਜਿੱਦੇ ਨੇ ਮਤਲਬ ਖੁੱਲੀ ਚੁਣੌਤੀ ਦਿੱਤੀ ਸੀ ਕਿ ਆਓ ਮੈਂ ਡਿਬੇਟ ਕਰਨੀ ਹੈ, ਔਰ ਜਦੋਂ ਡਿਬੇਟ ਕਰਨ ਦਾ ਮੌਕਾ ਆਇਆ ਤੇ ਉੱਥੇ ਕੱਲੇ ਪੁਲਿਸ, ਕੱਲੇ ਮੁਲਾਜ਼ਮ ਤੇ ਆਮ ਲੋਕਾਂ ਨੂੰ ਤਾਂ ਉੱਥੇ ਜਾਣ ਨਹੀਂ ਦਿੱਤਾ। ਜਿਹੜੇ ਲੋਕਾਂ ਨੇ ਆਪਣਾ ਦੁੱਖ ਦੱਸਣਾ ਸੀ ਡਿਬੇਟ ਦੇ ਵਿੱਚ, ਜਾਣ ਦਿੱਤਾ ਹੈ? ਤੇ ਫਿਰ ਕਿਵੇਂ ਕਹਾਂਗੇ ਵੀ ਇਹ ਸ- ਸਾਡੇ ਕਿਸਾਨਾਂ ਦੀ ਸਰਕਾਰ ਹੈ, ਸਾਡੇ ਲੋਕਾਂ ਦੀ ਸਰਕਾਰ ਹੈ, ਸਾਡੇ ਲੋਕਾਂ 'ਚ ਰਹਿਣ ਵਾਲੀ ਸਰਕਾਰ ਹੈ? ਠੀਕ ਹੈ ਕਿ ਨਹੀਂ? ਸਾਡੇ ਨਾਲ ਧੋਖਾ ਕੀਤਾ ਹੈ। ਅਗਲੀ ਗੱਲ ਅਗਲੀ ਗੱਲ ਕਿ ਇਹ ਕਹਿੰਦਾ ਜੀ ਜਿਹੜੇ ਕਿਸਾਨ ਹੈ, ਕਿਸਾਨ ਲੀਡਰ ਨੇ, ਇਹ ਵਜ੍ਹਾ ਨਹੀਂ ਦੇਖਦੇ, ਇਹ ਜਗ੍ਹਾ ਦੇਖਦੇ ਨੇ। ਠੀਕ ਹੈ, ਹੁਣ ਵਜ੍ਹਾ ਤੇ ਜਗ੍ਹਾ ਦਿੰਦਾ ਕੌਣ ਹੈ? ਸਾਨੂੰ ਜਗ੍ਹਾ ਵੀ ਮਤਲਬ ਸਾਡੀ ਇਸੇ ਸਰਕਾਰ ਨੇ ਦਿੱਤੀ, ਸਾਨੂੰ ਵਜ੍ਹਾ ਵੀ ਇਸੇ ਸਰਕਾਰ ਨੇ ਦਿੱਤੀ ਹੈ। ਸਾਡੇ ਕਿੰਨਾ ਨੁਕਸਾਨ ਹੋਇਆ ਹੈਗਾ, ਸਾਡੇ ਜਦੋਂ ਦੁਧਾਰੂ ਪਸ਼ੂ ਮਰਿਆ, ਬਿਮਾਰੀ ਆਈ ਹੈ, ਹਜ਼ਾਰਾਂ ਪਸ਼ੂ ਮਰਿਆ ਔਰ ਕਰੋੜਾਂ ਨੁਕਸਾਨ ਹੋ ਗਿਆ। ਸਾਡੀ ਸਰਕਾਰ ਜਿਹੜੀ ਕਹਿੰਦੀ ਅਸੀਂ ਮਤਲਬ ਜਾਣੀ ਆ ਮੀਟਿੰਗਾਂ ਦੇ ਵਿੱਚ ਇਹਨਾਂ ਨੂੰ ਮਤਲਬ ਜਾਣੀ ਵਿਸ਼ਵਾਸ ਵੀ ਦਵਾਇਆ, ਮੀਟਿੰਗਾਂ ਦੇ ਵਿੱਚ ਅਸੀਂ ਮਸਲੇ ਵੀ ਹੱਲ ਕਰਿਆ। ਸਾਡੇ ਮੀਟਿੰਗ ਦੇ ਵਿੱਚ ਮੰਨਿਆ ਕਿ ਵਾਕਾ ਮਰੇ ਆ ਪਸ਼ੂ, ਮੰਨਿਆ ਕਿ ਅਸੀਂ ਇਹਦਾ ਤੀਹ ਹਜ਼ਾਰ ਰੁਪਇਆ ਅੱਜ ਦਿੰਨੇ ਆ, ਪਰ ਅਸੀਂ ਕੇਂਦਰ ਸਰਕਾਰ ਤੋਂ ਵਧਾ ਲਈਏ। ਦੋ ਸਾਲ ਲੰਘੇ ਭਰਾ ਮੇਰਿਆ, ਅਜੇ ਤੱਕ ਸਾਡੇ ਕਿਸੇ ਜਿਹਦਾ ਪਸ਼ੂ ਮਰਿਆ ਭੁਰਿਆਗਾ, ਜਿਹੜਾ ਆਰਥਿਕ ਤੌਰ ਤੇ ਤੰਗ ਹੋਇਆ, ਇੱਕ ਵੀ ਬੰਦੇ ਨੂੰ ਪੈਸੇ ਨਹੀਂ ਦਿੱਤੇ। ਫੇਰ ਕਹਿੰਦਾ ਕਿ ਆ ਜਿਹੜੀਆਂ ਸਰਕਾਰਾਂ ਦੀਆਂ ਛੇ ਮਹੀਨੇ ਫਸਲ ਮਰ ਜਾਂਦੀ ਆ, ਗਰਦੌਰੀ ਚ ਲੰਘਾਉਂਦੀਆਂ ਨਾ, ਤੇ ਪੰਦਰਾਂ ਹਜ਼ਾਰ ਰੁਪਇਆ, ਬਾਰਾਂ ਹਜ਼ਾਰ ਰੁਪਇਆ ਪਹਿਲਾਂ ਕਿਉਂ ਨਹੀਂ ਦਿੰਦੀਆਂ, ਮਗਰੋਂ ਗਰਦੌਰੀ ਹੁੰਦੀ ਫਿਰ ਉਹ। ਅਸੀਂ ਪੁੱਛਦੇ ਹਾਂ, ਦੋ ਸਾਲ ਹੋ ਗਏ। ਸਾਡੀ ਅੱਜ ਦੀ ਇਹੀ ਸਰਕਾਰ ਜਿਹੜੀ ਨੇ ਕਿਹਾ ਹੈ, ਸਾਡੀ ਸਰਕਾਰ ਨੇ ਭਾਈ ਪਹਿਲਾਂ ਗਰਦੌਰੀ ਤੋਂ ਕੋਈ ਪੈਸਾ ਨਹੀਂ ਦਿੱਤਾ। ਅੱਜ ਗਰਦੌਰੀਆਂ ਕਰਕੇ ਵੀ ਸਾਡੇ ਲੋਕ ਆ ਜਿਹੜੇ ਜਿਨ੍ਹਾਂ ਦਾ ਗੜਿਆਂ ਦੀ ਮਾਰੀ ਹਜੇ ਤੱਕ ਨਹੀਂ ਮਿਲੀ, ਸਾਲ ਹੋ ਗਿਆ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਧਰਨਾ ਲੱਗੇ ਹੋਏ ਨੇ।
ਸਾਲ ਹੋ ਗਿਆ।
ਤੇ ਪਰ ਭਗਵੰਤ ਮਾਨ ਸਾਹਿਬ ਤਾਂ ਕਹਿ ਰਹੇ ਵੀ ਕਿਸਾਨਾਂ ਨੂੰ ਅਸੀਂ ਮੁਆਵਜ਼ਾ ਦੇਤਾ ਤੇ ਅਸੀਂ ਤਾਂ ਬੱਕਰੀ ਤੋਂ ਲੈ ਕੇ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ ਤੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਮੁਆਵਜ਼ਾ ਜਾ ਚੁੱਕਿਆ, ਤੇ ਇਹ ਜਿਹੜੇ ਕਿਸਾਨ ਜਿਹੜੇ ਪ੍ਰੋਟੈਸਟ ਕਰ ਰਹੇ ਆ ਇਹ ਦੂਸਰੀਆਂ ਪਾਰਟੀਆਂ ਛੱਡੇ ਹੋਏ ਜਨਤਾ, ਅਸੀਂ ਤਾਂ ਕਿਸਾਨਾਂ ਨੂੰ ਖੁਸ਼ ਕਰ ਚੁੱਕਿਆ, ਮੁਆਵਜ਼ਾ ਸਾਰੇ ਦੇ ਖਾਤਿਆਂ 'ਚ ਪਹੁੰਚ ਚੁੱਕਿਆ।
ਤੇ ਜਿਹੜੇ ਆਹ ਕਿਸਾਨ ਹੈ ਇਹ ਮਤਲਬ ਦੂਜੇ ਪਾਰਟੀਆਂ ਦੇ ਛੱਡੇ ਹੋਏ ਲੱਗਦੇ ਨੇਗੇ, ਠੀਕ ਹੈ? ਜਿਹਦੇ ਖਿਲਾਫ ਬੋਲ ਰਿਹਾ ਹੈ ਉਹ ਤਾਂ ਕਹਿਣਾ ਹੀ ਹੈ, ਉਹਨਾਂ ਨੇ ਕਹਿਣਾ ਹੀ ਹੈ ਵੀ ਭਾਈ ਇਹ ਤਾਂ ਮਤਲਬ ਕਿਸੇ ਹੋਰ ਪਾਰਟੀਆਂ ਦੇ ਛੱਡੇ ਹੋਏ ਨੇਗੇ। ਅਸਲ ਦੇ ਵਿੱਚ ਕਿਸਾਨ ਇਹ ਨਾ
ਤੇ ਫਿਰ
ਜਿਹੜੀਆਂ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਨਾਲ ਖੜੇ ਸਾਡੇ, ਭਾਵੇਂ ਉਹ ਕਿਸਾਨ ਵੀ ਖੜੇ ਹੋਣ, ਜਿਹੜੀ ਵੀ ਪਾਰਟੀ ਨਾਲ ਖੜਾ ਉਹ ਆਪਦੀ ਪਾਰਟੀ ਨੂੰ ਬਾਪੂ ਕਹਿੰਦਾ, ਉਹ ਭਾਵੇਂ ਗਲ ਵੱਢਿਆ ਜਾਵੇ ਉਹ ਦੂਜੇ ਪਾਸੇ ਨਹੀਂ ਜਾਂਦਾ। ਅਸਲ ਦੇ ਵਿੱਚ ਖੇਤੀ ਕਰਨ ਵਾਲੇ ਜਿਨ੍ਹਾਂ ਨੂੰ ਪਤਾ ਹੈ ਆਹ ਕਿਸਾਨ ਨੇਗੇ ਜਿਹੜੇ ਖੜੇ ਨੇ ਇੱਥੇ, ਆਹ ਜਿੰਨੇ ਕਿਸਾਨ ਖੜੇ ਆ ਇੱਕ ਤੋਂ ਬਾਂਹ ਖੜੀ ਕਰਾ ਦੇ ਕਿ ਗਾਂ ਦੇ ਮੈਨੂੰ ਪੈਸੇ ਮਿਲ ਗਏ, ਇੱਕ ਦੋ ਕਰਾ ਦੇ ਜਿਹੜਾ ਕਹਿੰਦਾ ਸੀਗਾ ਕਿ ਮੁਰਗੀ ਤੇ ਬੱਕਰੀ ਦੇ ਪੈਸੇ ਵੀ ਦੇਊਂਗਾ, ਇੱਕ ਦੋ ਕਰਾ ਦੇ ਮੁਰਗੀ ਬੱਕਰੀ ਦੇ ਮੁਰਗੀ ਦੇ ਪੈਸੇ ਤਾਂ ਦੂਰ ਦੀ ਗੱਲ ਹੈ, ਔਰ ਕਿਸੇ ਮਕਾਨ ਡਿੱਗੇ ਦੇ ਪੈਸੇ ਮਿਲੇ ਹੋਣ। ਵੱਡਾ ਹਿੱਸਾ ਅੱਜ ਵੀ ਸਾਡੇ ਜਿਹੜੇ ਜਿਨ੍ਹਾਂ ਦੇ ਹੜ੍ਹ ਨਾਲ ਵਾਹਣ ਖਰਾਬ ਹੋ ਗਏ, ਜਿਨ੍ਹਾਂ ਦੇ ਹੜ੍ਹ ਨਾਲ ਫਸਲ ਮਰ ਗਈ, ਉਹਨਾਂ ਦੇ ਵਾਹਣ ਠੀਕ ਕੀਤੇ ਹੋਣ, ਉਹਨਾਂ ਨੂੰ ਫਸਲ ਦਾ ਮੁਆਵਜ਼ਾ ਦਿੱਤਾ ਹੋਵੇ। ਅੱਜ ਕਿੰਨੇ ਲੋਕ ਖੜੇ ਆ, ਇੱਕ ਜਾਂ ਦੋ ਜਾਂ ਪੰਜ ਕਿਸੇ ਤੋਂ ਕਹਾ ਦੇ, ਜੇ ਦਿੱਤਾ ਹੋਊ ਤਾਂ ਫੇਰ ਹੀ ਕਹਿਣਗੇ ਨਾ। ਜੇ ਮੇਰੇ ਦੋ ਦੋ ਰੁਪਏ ਜੇਬ ਚ ਪੈਣਗੇ ਮੈਂ ਕਿਵੇਂ ਕਹੂੰ ਮੇਰੇ ਦੋ ਪਏ ਨਹੀਂ? ਕਹਿ ਦੂੰਗਾ ਹਾਂ ਮੈਨੂੰ ਦੋ ਮਿਲੇ ਜੀ ਫਲਾਣੇ ਥਾਂ ਤੇ। ਮੈਂ ਕਹਿ ਰਿਹਾ ਉਦਾਹਰਨ ਹੈ ਵੀ ਫਰੀਦਕੋਟ ਜ਼ਿਲ੍ਹੇ 'ਚ ਕਣਕ ਗੜੇਮਾਰੀ ਦਾ ਲਗਾਤਾਰ ਧਰਨਾ ਚੱਲ ਰਿਹਾ ਹੈ, ਉਹ ਹਜੇ ਤੱਕ ਪੈਸੇ ਨਹੀਂ ਦਿੱਤੇ, ਹਜੇ ਤੱਕ ਪੈਸੇ ਨਹੀਂ ਪਾਏ। ਸਰਕਾਰ ਪਤਾ ਨਹੀਂ ਕਿਹੜੇ ਕਿਸਾਨਾਂ ਨੂੰ ਕਹਿ ਰਹੀ ਹੈ ਕਿ ਅਸੀਂ ਤਾਂ ਸਾਰੇ ਦਿੱਤੇ।
ਪ੍ਰਧਾਨ ਜੀ, ਇੱਕ ਜਿਵੇਂ ਕਿ ਮਾਨ ਸਾਹਿਬ ਨੇ ਕਿਹਾ ਸੀਗਾ ਬਈ ਕਿਸਾਨ ਨਾ ਬਈ ਪਰਾਲੀਆਂ ਨੂੰ ਅੱਗ ਲਾ ਕੇ ਗੁੰਡਾਗਰਦੀ ਕਰਦੇ ਆ ਤੇ ਕਿਸਾਨਾਂ ਤੇ ਪਰਚੇ ਪਾਏ ਜਾਂਦੇ ਆ, ਤੇ ਉਹ ਕਹਿੰਦੇ ਵੀ ਅਸੀਂ ਜੋ ਕਿਸਾਨਾਂ ਨੂੰ ਵੇਲਰ ਦਿੱਤੇ ਆ, ਸਾਰੇ ਪਿੰਡਾਂ ਦੇ ਵਿੱਚ ਵੇਲਰ ਪੁੱਜੇ ਆ, ਫਿਰ ਵੀ ਕਿਸਾਨ ਜਾਣ ਬੁੱਝ ਕੇ ਪਰਾਲੀਆਂ ਨੂੰ ਅੱਗ ਲਾਉਂਦੇ ਆ ਤੇ ਕਿਸਾਨ ਗੁੰਡਾਗਰਦੀ ਕਰ ਰਹੇ ਆ। ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਦੇਖੋ, ਗੱਲ ਇਹ ਹੈ ਕਿ ਵੀ ਬਹੁਤ ਵਧੀਆ ਸਵਾਲ ਕਰਿਆ ਤੁਸੀਂ ਬਈ ਸਾਡੇ ਪੰਜਾਬ ਦੇ ਵਿੱਚ ਜੇ ਕਹਿਣਾ ਹੋਵੇ, ਸਾਡੇ ਪੰਜਾਬ ਦੇ ਲੋਕ ਕਿੱਡਾ ਵੱਡਾ ਪਰਿਵਾਰ ਹੋਵੇ, ਇੱਕ ਸਾਲ ਦੇ ਵਿੱਚ ਚੌਲ ਢਾਈ ਕਿਲੋ ਨਹੀਂ ਖਾਣ ਚ ਵਰਤਦੇ, ਸਾਲ ਚ ਢਾਈ ਕਿਲੋ ਚੌਲ ਨਹੀਂ ਲੱਗਦੇ ਸਾਡੇ ਪੰਜਾਬ ਦੇ, ਕੋਈ ਪਰਿਵਾਰ ਕਿੱਡਾ ਵੱਡਾ ਹੋਵੇ। ਤਾਂ ਸਾਨੂੰ ਮਤਲਬ ਜਾਨੀ ਚੌਲ ਬੀਜਣ ਲਈ ਸੁਨੇਹਾ ਕਿਹਨੇ ਦਿੱਤਾ, ਸੌ ਚੌਲ ਬਜਾਏ ਕਿਹਨੇ? ਸਾਡੇ ਉਹਨਾਂ ਲੋਕਾਂ ਨੇ ਚੌਲ ਬਜਾਏ ਜਿਹੜੇ ਅੱਜ ਰਾਜਨੀਤੀ ਦੋਗਲੀ ਕਰ ਰਹੇ ਨੇ। ਅਸੀਂ ਚੌਲ ਬੀਜੇ, ਢਿੱਡ ਭਰਿਆ ਪੂਰੇ ਸਮਾਜ ਦਾ। ਅੱਜ ਕੋਈ ਭੰਡਾਰ ਹੈ ਜਿਹੜਾ ਸਾਡੇ ਸਰਕਾਰ ਦਾ ਖਾਲੀ ਨਹੀਂ, ਢੱਕਣ ਨੂੰ ਕਾਗਜ਼ ਨਹੀਂ ਮਿਲ ਰਿਹਾ ਸਾਡੀ ਸਰਕਾਰ ਕੋਲ, ਪੂਰਾ ਨਹੀਂ ਆ ਰਿਹਾ। ਇੱਥੋਂ ਤੱਕ ਮਤਲਬ ਜਾਨੀ ਸਾਡੇ ਕਿਸਾਨ ਨੇ ਜਿਹੜੀ ਮਿਹਨਤ ਕਰਕੇ ਉਹਦਾ ਢਿੱਡ ਭਰਤਾ। ਸਾਡੇ ਕਿਸਾਨ ਦਾ ਮਾਨ ਸਨਮਾਨ ਕਰਨ ਦੀ ਬਜਾਏ ਸਾਡੇ ਅੱਜ ਕਿਸਾਨ ਨੂੰ ਕੀ ਦੇ ਰਹੇ ਨੇ? ਸਾਡੇ ਕਿਸਾਨ ਨੂੰ ਇਹ ਸ਼ਬਦ ਬੋਲਿਆ ਜਿਹੜਾ ਤੂੰ ਕਹਿੰਦੇ ਗੁੰਡਾਗਰਦੀ ਕਰ ਰਿਹਾ ਕਿਸਾਨ।
ਗੁੰਡਾਗਰਦੀ ਕਰ ਰਿਹਾ ਹੈ। ਇਹੀ ਸਾਡੀ ਅੱਜ ਸਰਕਾਰ ਜਿਹੜੀ ਜੇ ਆਪਦੇ ਸ਼ਬਦਾਂ 'ਚ ਕਿਹਾ ਕਿ ਗੁੰਡਾਗਰਦੀ ਕਰਕੇ ਕਰ ਰਿਹਾ ਕਿਸਾਨ, ਅਸੀਂ ਪਰਚਾ ਦਰਜ ਕਰਨ ਲੱਗੇ ਹਾਂ। ਤੇ ਇਹੀ ਸਾਡੀ ਸੱਤਾ ਤੋਂ ਬਾਹਰ ਜਦੋਂ ਐਮਪੀ ਸੀ, ਅਸੀਂ ਵੀਡੀਓ ਕੱਢ ਕੇ ਪਾਈਆਂ ਨਾ, ਉਦੋਂ ਇਹ ਕਹਿ ਰਿਹਾ ਸੀ ਕਿ ਕਿਸਾਨ ਜਿਹੜਾ ਪਰਾਲੀ ਨੂੰ ਅੱਗ ਲਾ ਰਿਹਾ ਹੈ ਔਰ ਕਿਸਾਨ ਦੀ ਜਿਹੜੀ ਮਜਬੂਰੀ ਹੈ ਜਾਂ ਕਿਸਾਨ ਦੀ ਜਿਹੜੀ ਭਰਪਾਈ ਪੰਜਾਬ ਸਰਕਾਰ ਕਿਉਂ ਨਹੀਂ ਕਰ ਰਹੀ? ਪੰਜਾਬ ਸਰਕਾਰ ਗ੍ਰੀਨ ਟ੍ਰਿਬਿਊਨਲ ਦੇ ਫੈਸਲੇ ਅਨੁਸਾਰ ਜਿਹੜੀ ਢੋਆ ਢੁਆਈ, ਜਿਹੜਾ ਕਿਸਾਨ ਨੂੰ ਮਤਲਬ ਜਾਣੀ ਉਹਨੇ ਸੰਦ ਮੁਹੱਈਆ ਕਰਾਉਣਾ ਔਰ ਜਿੰਨਾ ਖਰਚਾ ਆਉਂਦਾ ਹੈ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਪੰਜਾਬ ਸਰ ਪੰਜਾਬ ਸਰਕਾਰ ਚੱਕੇ। ਇਹ ਪਹਿਲਾਂ ਇਹ ਗੱਲ ਕਹਿ ਰਿਹਾ। ਅੱਜ ਖੁਦ ਜ਼ਿੰਮੇਵਾਰੀ ਪੈ ਗਈ ਔਰ ਜ਼ਿੰਮੇਵਾਰੀ ਜਦੋਂ ਪੈ ਗਈ ਤੇ ਅੱਜ ਉਹ ਕਹਿ ਰਿਹਾ ਕਿਸਾਨਾਂ ਨੂੰ ਕਿ ਕਿਸਾਨ ਗੁੰਡਾਗਰਦੀ ਕਰ ਰਹੇ ਨੇ ਤੇ ਇਹਨਾਂ ਦੇ ਖਿਲਾਫ ਪਰਚਾ ਦਰਜ ਕਰੋ।
ਹੂੰ ਕੁਝ ਕਿਸਾਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਹੀ ਗਏ ਪ੍ਰਧਾਨ ਸਾਹਿਬ, ਉਹਨਾਂ ਦੇ ਸਹੀ।
ਸੋ ਸੋ ਸਾਡੇ ਬਠਿੰਡੇ ਜ਼ਿਲ੍ਹੇ ਦੀ ਇਹ ਘਟਨਾ ਹੈ, ਅਸੀਂ ਅੱਗ ਲਵਾਈ ਹੈ ਮੁਲਾਜ਼ਮਾਂ ਨੂੰ, ਮੁਲਾਜ਼ਮਾਂ ਦੀ ਬਾਂਹ ਫੜ ਕੇ।
ਹੂੰ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ।
ਮੈਂ ਕਾਫੀ ਵਾਇਰਲ ਹੋਈ ਹੈ ਨਾ। ਸਾਡੇ ਨੌ ਕਿਸਾਨਾਂ ਦੇ ਪਰਚੇ ਦਰਜ ਹੋਏ ਸੀ ਬਾਈ ਨੇਮ।
ਠੀਕ।
ਜਦੋਂ ਨੌ ਕਿਸਾਨਾਂ ਦੇ ਪਰਚਾ ਦਰਜ ਹੋਇਆ ਔਰ ਅਸੀਂ ਆ ਕਿਸਾਨਾਂ ਨੂੰ ਦੱਸ ਕੇ ਸਾਰੀ ਗੱਲ, ਅਸੀਂ ਕਿਸਾਨਾਂ ਨੂੰ ਇਕੱਠੇ ਕੀਤਾ ਔਰ ਪਰਾਲੀ ਦੀਆਂ ਟਰਾਲੀਆਂ ਭਰ ਕੇ ਅਸੀਂ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਲੈ ਕੇ ਗਏ। ਪੰਜਾਬ ਸਰਕਾਰ ਨੂੰ ਗੋਡੇ ਦਮ ਕੀਤਾ ਔਰ ਪੰਜਾਬ ਸਰਕਾਰ ਤੋਂ ਕਹਾਇਆ ਕਿ ਪਰਾਲੀ ਪਰਚਾ ਕੋਈ ਅੱਗ ਹੱਲ ਨਹੀਂ ਤੇ ਕਿਸਾਨ ਦੀ ਮਜਬੂਰੀ ਹੈ, ਪਰਚੇ ਕੋਈ ਨਹੀਂ, ਮਤਲਬ ਪਰਚੇ ਕੈਂਸਲ ਕੀਤੇ ਜਾਣੇ ਆ। ਅਸੀਂ ਵੀਰੋ ਜਿਹੜੇ ਉਹ ਨੌ ਬੰਦਿਆਂ ਦੇ ਵਿੱਚੋਂ ਦੋ ਬੰਦੇ ਜੇਲ੍ਹ ਗਏ ਹੋਏ ਸੀ ਔਰ ਬਕਾਇਦਾ ਇਕੱਠ ਦੀ ਤਾਕਤ ਦੇ ਨਾਲ ਉਹ ਦੋਏ ਬੰਦੇ ਜੇਲ੍ਹ ਚੋਂ ਬਿਨਾਂ ਸ਼ਰਤ ਬਿਨਾਂ ਜ਼ਮਾਨਤ ਸਾਡੇ ਇਕੱਠ ਚ ਲਿਆ ਕੇ ਛੱਡਣੇ ਪਏ ਸਾਡੀ ਸਰਕਾਰ ਨੂੰ। ਉਸ ਦਿਨ ਜਿੱਦੇ ਰਾਸ਼ਟਰ ਦੀ ਛੁੱਟੀ ਹੋਵੇ, ਉਸ ਦਿਨ ਸਾਡੇ ਕਿਸਾਨ ਜਿਹੜੇ ਸਾਡੇ ਇਕੱਠ ਦੇ ਵਿੱਚ ਛੱਡਣਗੇ ਤੇ ਜਿਹੜੇ ਪਰਚੇ ਉਹ ਰੱਦ ਕਰਨ ਦੀ ਗੱਲ ਕਹੀ ਹੈ। ਜਿਹੜੇ ਜਿੰਨੀਆਂ ਐਂਟਰੀਆਂ ਹੋਈਆਂ ਸਾਡੀਆਂ ਜੁਰਮਾਨੇ ਵਾਲੀਆਂ ਜਾਂ ਮਤਲਬ ਲਾਇਸੈਂਸ ਕੈਂਸਲ ਵਾਲੀਆਂ, ਸਾਰੀਆਂ ਸਰਕਾਰ ਨੇ ਮਤਲਬ ਜਾਣੀ ਸਰਕਾਰ ਤੋਂ ਕਹਾਇਆ ਕਿ ਕੋਈ ਜੁਰਮਾਨਾ ਨਹੀਂ ਪਊਗਾ, ਕੋਈ ਜੁਰਮਾਨਾ ਨਹੀਂ ਲਿਆ ਜਾਊਗਾ। ਜਿਹਦੇ ਐਂਟਰੀ ਹੈ, ਰੈੱਡ ਐਂਟਰੀ ਹੈ, ਉਹ ਚੱਕੀ ਜਾਊਗੀ, ਜਿਨ੍ਹਾਂ ਦੇ ਲਾਇਸੈਂਸ ਕੈਂਸਲ ਕੀਤੇ ਆ ਬਹਾਲ ਕਰਾਂਗੇ।
ਪਰ ਪ੍ਰਧਾਨ ਜੀ, ਜਿਵੇਂ ਪਿੰਡਾਂ 'ਚ ਆਪਾਂ ਅਕਸਰ ਦੇਖੇ ਦੇਖ ਰਹੇ ਆ, ਪੱਚੀ ਸੌ ਰੁਪਇਆ ਪ੍ਰਤੀ ਏਕੜ ਦਾ ਕਿਸਾਨਾਂ ਨੂੰ ਇੱਕ ਸੰਮਣ ਆ ਰਹੇ ਆ ਵੀ ਪੱਚੀ ਸੌ ਰੁਪਇਆ ਪ੍ਰਤੀ ਏਕੜ ਦਾ ਭਰੋ, ਕਿਸਾਨਾਂ ਪ੍ਰਤੀ ਕੀ ਸੁਨੇਹਾ ਦੇਣਾ ਚਾਹੋਗੇ?
ਉਹ ਪਟਵਾਰੀ ਸਾਡੇ ਕਿਸਾਨਾਂ ਦੇ ਘਰੇ ਜਾਂਦੇ ਆ ਕਿ ਭਾਈ ਤੁਸੀਂ ਆਪਣਾ ਜੁਰਮਾਨਾ ਭਰ ਦਿਓ ਪੱਚੀ ਸੌ, ਪਰ ਅਸੀਂ ਬਕਾਇਦਾ ਕਿਹਾ ਕਿਸਾਨਾਂ ਨੂੰ ਕਿ ਕਿਸੇ ਨੇ ਨਹੀਂ ਭਰਨੇ, ਲੜਾਂਗੇ ਲੜਾਈ, ਸਾਡਾ ਮਤਲਬ ਹੀ ਨਹੀਂ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ ਔਰ ਕਿਸਾਨਾਂ ਨੂੰ ਤੰਗ ਕਰ ਰਹੀ ਹੈ। ਔਰ ਸਾਡੇ ਮੇਰਾ ਖਿਆਲ ਹੈ ਵੀ ਵੱਡਾ ਹਿੱਸਾ ਕਿਸੇ ਕਿਸਾਨ ਨੇ ਨਹੀਂ ਭਰੇ। ਔਰ ਨਾਲ ਅਸੀਂ ਕਿਹਾ ਜੇ ਕਿਸੇ ਕਿਸਾਨ ਨੇ ਜ਼ਬਰਦਸਤੀ ਕਿਸੇ ਕਿਸਾਨ ਤੋਂ ਭਰਾ ਲਏ, ਦਿਓ ਰਸੀਦ ਤੇ ਮਾਵਾਂਗੇ ਚਨੇ ਪਰਾਲੀ ਪੰਜਾਬ ਸਰਕਾਰ ਨੂੰ।
ਠੀਕ ਹੈ, ਧੰਨਵਾਦ ਜੀ। ਪ੍ਰਧਾਨ ਜੀ, ਕੀ ਆਇਆ ਬਦਲਾਅ ਜੀ? ਸਰਕਾਰ ਕਹਿੰਦੀ ਬਦਲਾਅ ਆਊਗਾ।
ਨਹੀਂ, ਕੋਈ ਬਦਲਾਅ ਨਹੀਂ ਆਇਆ।
ਹਾਂ,
ਸਰ ਤਾਂ ਜੀਦੇ ਤੋਂ ਲੈ ਕੇ ਖੇਮੂਆਂ ਤੱਕ ਸੜਕ ਟੁੱਟੀ ਹੈ, ਬੁਰਾ ਹਾਲ ਹੈ।
ਅੱਛਾ ਜੀ,
ਹਾਂ, ਉਹ ਬਦਲਾਅ ਹੀ ਬਦਲਾਅ ਹੋਊ ਨਾ ਕੋਈ।
ਬਦਲਾਅ ਕੋਈ ਨਹੀਂ। ਕਦੇ ਵੇਖਦੇ ਬਦਲਾਅ ਆਇਆ ਜੀ ਫਿਰ?
ਕੋਈ ਬਦਲਾਅ ਨਹੀਂ ਜੀ, ਪਰ ਸਾਡੇ ਇੱਕ ਸੂਬਾ ਸਰਕਾਰ ਨੇ ਬਿਆਨ ਦਿੱਤਾ ਪਿੱਛੇ ਜੇ, ਕਹਿੰਦੇ ਜੀ ਇਹਨਾਂ ਕਿਸਾਨਾਂ ਨੂੰ ਅੱਗੇ ਧਰਨੇ ਲਾਉਣ ਨੂੰ ਬੰਦੇ ਨਹੀਂ ਮਿਲਣੇ ਜੀ ਤੁਹਾਨੂੰ। ਪਰ ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਵੀ ਅੱਜ ਇਹ ਦੇਖ ਲਾ ਵੀ ਆਹ ਬੰਦੇ ਕਿੱਥੋਂ ਆਏ ਹੈਗੇ।
ਪਿਛਲੀ ਵਾਰ ਅਸੀਂ ਕਰਤਾਰ ਸਿੰਘ ਸਰਾਭਾ ਉੱਥੇ ਵੀ ਇਕੱਠ ਕੀਤਾ ਸੀ, ਉੱਥੇ ਵੀ ਸਾਡੇ ਬਿਨਾਂ ਸੱਦੇ ਕਿਸਾਨ ਆਏ ਸੀਗੇ ਜੀ ਇਹ। ਪਰ ਕਿਸਾਨ ਨੂੰ ਅਸੀਂ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਹੈਗੇ ਵੀ ਜਿਹੜੇ ਇਸ ਤਰ੍ਹਾਂ ਦੇ ਬਿਆਨ ਦਿੰਦੀ ਹੈਗੀ ਵੀ ਇਹ ਸਾਨੂੰ ਬ- ਬਿਆਨ ਨਹੀਂ ਪ੍ਰਵਾਨ ਮਨਜ਼ੂਰ ਨਹੀਂ ਸਾਨੂੰ ਇਹ। ਪਰ ਅੱਜ ਸਾਨੂੰ ਪੁੱਛ- ਦੱਸੇ ਵੀ ਆਹ ਕਿਸਾਨ ਆਏ ਕਿੱਥੋਂ ਆ?
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਸੋ ਤੁਸੀਂ ਜੁੜੋ ਜਿਹੜਾ ਰੰਗਲਾ ਪੰਜਾਬ ਦੇ ਨਾਲ ਤੇ ਆਪਾਂ ਥੋੜੀ ਗੱਲਬਾਤ ਕਰੀ ਸੀ ਬਲਦੇਵ ਸਿੰਘ ਸੰਦੋਆ ਜੀ ਦੇ ਨਾਲ, ਜਿਨ੍ਹਾਂ ਨੇ ਅਹ, ਬਹੁਤ ਕਰੜੇ ਸ਼ਬਦਾਂ ਵਿੱਚ ਸਰਕਾਰ ਨੂੰ ਅਹ, ਸਵਾਲ ਕਰੇ ਆ ਤੇ ਤੁਸੀਂ ਜੁੜੇ ਰਹੋ ਰੰਗਲਾ ਪੰਜਾਬ ਦੇ ਨਾਲ। ਧੰਨਵਾਦ ਜੀ।